ਲੋਕ ਨੇ ਜਿਹੜੇ ਅਣਮਨੁੱਖੀ ਤਸ਼ੱਦਦ ਦਾ ਜਿਹੜਾ ਸ਼ਿਕਾਰ ਹੋ ਜਾਂਦੇ ਆ। ਤੇ ਕੀ ਗੱਲ ਹੋਈ?
ਬਈ ਇੱਕ ਬੇਨਤੀ ਆ, ਸਾਰੇ ਜਾਣੇ ਉੱਠ ਕੇ ਨਾ ਜਾਇਆ ਕਰੋ ਪਲੀਜ਼, ਜਿੱਥੇ ਬੈਠੇ ਹੋ ਬੈਠੇ ਰਹੋ, ਕੋਈ ਗੱਲ ਨਹੀਂ। ਪਾਣੀ ਪਿਆਓ ਇੱਥੇ, ਹਵਾ ਤੇ ਲੈ ਕੇ ਆਓ ਬੱਚੇ ਨੂੰ। ਬਾਕੀ ਜਾਣੇ ਆ ਜਾਓ, ਬਹਿ ਜਾਓ ਆਪੋ ਆਪਣੀ ਜਗ੍ਹਾ ਤੇ ਆ ਕੇ ਹਵਾ।
ਇਹ ਸਰਕਾਰ ਜਿਹੜੀ ਤਰ੍ਹਾਂ ਤਰ੍ਹਾਂ ਦੇ ਵਾਅਦੇ ਕਰਕੇ ਲੋਕਾਂ ਦੇ ਨਾਲ ਬਣੀ ਹੈ ਤੇ ਅੱਜ ਲੋਕਾਂ ਨੂੰ ਭਰਮਾਉਣ ਦੇ ਲਈ, ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਹੋਰ ਕਈ ਤਰ੍ਹਾਂ ਦੇ ਵਾਅਦੇ, ਕਈ ਤਰ੍ਹਾਂ ਦੀਆਂ ਗਰੰਟੀਆਂ ਨੇ ਜਿਹੜੀਆਂ ਉਹ ਰੋਜ਼ ਨਵਾਂ ਕੋਈ ਸ਼ੋਸ਼ਾ ਜਿਹੜਾ ਹੈ ਛੱਡਿਆ ਜਾਂਦਾ ਹੈ। ਇਸ ਮੰਚ ਤੋਂ ਅਪੀਲ ਕਰਦੇ ਹਾਂ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਤੇ ਸਟੇਟ ਦੇ ਡੀਜੀਪੀ ਨੂੰ ਕਿ ਉਹ ਜਲਦੀ ਤੋਂ ਜਲਦੀ ਗ੍ਰਿਫਤਾਰ
ਨਾ ਹੋਣ। ਇਹ ਗਰੀਬ ਲੋਕ ਕਿੱਥੋਂ ਕਿੱਥੋਂ ਇਨਸਾਫ ਮੰਗਣਗੇ, ਫਿਰ ਕਿੱਦਾਂ ਇਨਸਾਫ ਲੈਣਗੇ? ਮੈਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਜਿੰਨੇ ਵੀ ਆਗੂ ਸਾਹਿਬਾਨ ਆਪਣਾ ਇੱਥੇ ਆਏ ਨੇ, ਸਮਰਥਨ ਦਿੱਤਾ ਆ। ਕੱਲ ਮੀਂਹ ਪੈਂਦੇ ਦੇ ਵਿੱਚ ਵੀ ਸਾਡੇ ਮਜ਼ਦੂਰ ਆਗੂ ਜਥੇਬੰਦੀਆਂ ਦੇ ਆਗੂ ਸਾਰਾ ਦਿਨ ਬੈਠੇ ਰਹੇ ਨੇ, ਮੀਂਹ ਪੈਂਦੇ ਦੇ ਵਿੱਚ ਬੈਠੇ ਰਹੇ ਨੇ। ਤੇ ਉਸ ਨੁਮਾਇੰਦੇ ਨੂੰ, ਉਸ ਸਰਕਾਰ ਨੂੰ ਸ਼ਰਮ ਹਜੇ ਤੱਕ ਨਹੀਂ ਆਈ ਕਿ ਦੋ ਲਾਸ਼ਾਂ ਨੂੰ ਇਹ ਜੁਝਾਰੂ ਬੰਦੇ ਸੜਕਾਂ ਤੇ ਲੈ ਕੇ ਬੈਠੇ ਹੋਏ ਆ ਤੇ ਉਹਨਾਂ ਨੂੰ ਨੀਂਦਾਂ ਕਿੱਦਾਂ ਆਉਣੀਆਂ ਆ, ਉਹਨਾਂ ਦੇ ਪਰਿਵਾਰ ਰੋਟੀਆਂ ਕਿੱਦਾਂ ਖਾਂਦੇ ਆ। ਇਹ ਇਹ ਇੱਕ ਜਜ਼ਬਾਤ ਦੀ ਗੱਲ ਹੈ, ਪਰ ਇਹ ਇੱਕ ਬਹੁਤ ਵੱਡੇ ਦਰਦ ਦੀ ਵੀ ਗੱਲ ਹੈ। ਦੇਖੋ ਵੀਰੋ ਭਰਾਵੋ, ਅਸੀਂ ਤਾਂ ਧਰਤੀ ਨਾਲ ਜੁੜੇ ਹੋਏ ਇਨਸਾਨ ਹੈ। ਕੱਲ ਉਸ ਪਰਿਵਾਰ ਦੇ ਬੱਚਿਆਂ ਨੂੰ ਦੇਖ ਕੇ, ਉਹ ਦੋ ਮੁੰਡੇ ਦੋਨਾਂ ਪਰਿਵਾਰਾਂ ਦੇ ਜਿਹੜੇ ਵੀਰ ਗਏ ਨੇ, ਉਹਨਾਂ ਦੇ ਬੱਚਿਆਂ ਨੂੰ ਦੇਖ ਕੇ ਧਾਹ ਨਿਕਲਦੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਲਿਸ ਦੇ ਇੱਕ ਜਿਹੜਾ ਕੋਈ ਇੱਥੇ ਮੋਹਾਲੀ ਡਿਊਟੀ ਕਰਦਾ ਹਰਿਆਊ ਪਿੰਡ ਦਾ, ਉਸ ਬੰਦੇ ਦੇ ਨਾਲ ਇਹ ਦੋ ਭਰਾ ਡਰਾਈਵਰ ਸਨ। ਉਹਨੇ ਇਹਨਾਂ ਨੂੰ ਕੁੱਟਿਆ, ਮਾਰਿਆ, ਜਲੀਲ ਕੀਤਾ। ਉਹਨਾਂ ਦੇ ਮਾਂ ਪਿਓ ਜਾ ਕੇ ਉਹਦੇ ਪੈਸੇ ਦੇਣੇ ਵੀ ਮੰਨ ਆਏ ਸੀ ਵੀ ਜੇ ਕੋਈ ਤੇਰੇ ਪੈਸੇ ਚੋਰੀ ਹੋਏ ਆ ਟਰੱਕ 'ਚੋਂ ਤੇ ਅਸੀਂ ਤੇਰੇ ਦਿਆਂਗੇ। ਪਰ ਉਹ ਜ਼ਾਲਮ ਪੁਲਿਸ ਵਾਲਾ, ਮੈਂ ਹੁਣ ਹਰਿਆਊ ਗਿਆ ਸੀ ਭੋਗ ਤੇ, ਉੱਥੇ ਸਾਰਾ ਪਿੰਡ ਕਹਿ ਰਿਹਾ ਸੀ ਵੀ ਉਹ ਬੜਾ ਜ਼ਾਲਮ ਆ, ਉਹ ਬੜਾ ਦਰਿੰਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਉਹ ਦੋ ਦੋ ਆਪਣਾ ਉਹ ਹੋਇਆ ਉੱਨੀ ਸੌ ਬਾਨਵੇਂ ਚ ਭਰਤੀ, ਪਹਿਲਾਂ ਪੁਲਿਸ ਦਾ ਕੈਟ ਚੱਲਦਾ ਸੀ ਉਹ ਬੰਦਾ। ਉਸ ਬੰਦੇ ਨੂੰ ਆਦਤਾਂ ਪਈਆਂ ਹੋਈਆਂ ਠੱਗੀਆਂ ਮਾਰਨ ਦੀਆਂ। ਇਹ ਕਿੱਡੀ ਵੱਡੀ ਕੀ ਗੱਲ ਸੀ, ਉਹਦੇ ਨਾਲ ਉਹ ਦੋਵੇਂ ਭਰਾ ਬੜੇ ਚਿਰ ਤੋਂ ਕੰਮ ਕਰਦੇ ਆਉਂਦੇ ਸੀ। ਇਹ ਪੈਸੇ ਤਾਂ ਉਹਨਾਂ ਕਿਹਾ ਸੀ ਅਸੀਂ ਤੇਰੇ ਟਰੱਕ ਤੇ ਓਨਾ ਟਾਈਮ ਲਾ ਦਿਆਂਗੇ, ਤੂੰ ਸਾਡੇ ਨਾਲ ਧੱਕਾ ਨਾ ਕਰ। ਉਹਨੇ ਇੱਥੇ ਦੁਕਾਨ ਦੇ ਵਿੱਚ ਸੀਏ ਸਟਾਫ ਬਣਾ ਕੇ ਉਹਨਾਂ ਨੂੰ ਕੁੱਟਿਆ ਮਾਰਿਆ ਤੇ ਉਹਨਾਂ ਨੇ ਵੀਡੀਓ ਬਣਾ ਕੇ ਸਾਰੀ ਦੁਨੀਆ ਨੂੰ ਦੱਸਿਆ ਕਿ ਅਸੀਂ ਐਸ ਦੁੱਖੋਂ ਅਸੀਂ ਮੌਤ ਨੂੰ ਗਲ ਲਾਇਆ, ਤੇ ਪੁਲਿਸ ਨੂੰ ਪਤਾ ਨਹੀਂ ਉਹ ਕਿੱਥੇ ਆ। ਇਹਨਾਂ ਨੂੰ ਕੋਈ ਹੋਰ ਤਰ੍ਹਾਂ ਦਾ ਕੋਈ ਚੋਰ ਉਚੱਕਾ ਜਾਂ ਕੋਈ ਓਦਾਂ ਕਤਲ ਹੋਇਆ ਹੋਵੇ ਤੇ ਉਹਦਾ ਤਾਂ ਘਰ ਉਜਾੜਨ ਤੱਕ ਜਾਂਦੀ ਆ ਪੁਲਿਸ। ਇਹ ਉਹਨੂੰ ਗੁੰਡੇ ਨੂੰ ਕਿਉਂ ਬਚਾਉਂਦੇ ਆ ਬਈ? ਇਹ ਉਹ ਗੁੰਡੇ ਨੂੰ ਅੰਦਰ ਕਿਉਂ ਨਹੀਂ ਕਰਦੇ? ਇਹ ਕਿੱਡੀ ਕੁ ਵੱਡੀ ਗੱਲ ਆ ਪੁਲਿਸ ਵਾਸਤੇ। ਐਸਐਸਪੀ ਨੂੰ ਨਹੀਂ ਪਤਾ ਕਿ ਉਹ ਗੁੰਡਾ ਕਿੱਥੇ ਆ? ਹਰਿਆਊ ਉਹਦੇ ਸਹੁਰੇ ਨੇ। ਹਾਂਜੀ, ਉੱਥੇ ਸਾਰਾ ਪਿੰਡ ਤਰਾਹ ਤਰਾਹ ਕਰ ਰਿਹਾ ਵੀ ਇਸ ਗੁੰਡੇ ਨੇ ਬਹੁਤ ਜ਼ਿਆਦੀ ਗੁੰਡਾਗਰਦੀ ਮਚਾਈ ਹੋਈ ਆ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਇੱਥੋਂ ਤੁਸੀਂ ਉਹ ਗੁੰਡੇ ਦੇ ਵਿਰੁੱਧ ਬੋਲੋ, ਹੋਰ ਗੱਲਾਂ ਦਾ ਕੋਈ ਏਡਾ ਫਾਇਦਾ ਨਹੀਂ ਹੈਗਾ। ਠੀਕ ਆ, ਸਰਕਾਰ ਬਰਬਾਦੀ ਕਰ ਦਿੱਤੀ ਆ ਪੰਜਾਬ ਦੀ, ਇਹ ਵੀ ਬੋਲਣਾ ਪੈਣਾ ਆਪਾਂ ਨੂੰ। ਭਗਵੰਤ ਮਾਨ ਬੜੀਆਂ ਇਹਨੇ ਆਪਾਂ ਨੂੰ ਆਸਾਂ ਉਮੀਦਾਂ ਦਿੱਤੀਆਂ ਕਿ ਤੁਸੀਂ ਸਾਨੂੰ ਵੋਟਾਂ ਪਾਓ, ਪਹਿਲੀਆਂ ਸਰਕਾਰਾਂ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ। ਉਹ ਬੜੀਆਂ ਕਮੇਡੀਆਂ ਕਰਦੇ ਸੀ ਸਟੇਜਾਂ ਤੋਂ, ਲੁੱਕ ਵਾਲੇ ਖਾ ਜਾਂਦੇ ਆ ਜੀ ਲੁੱਕ ਦੇ ਡਰੰਮ, ਖੰਭਿਆਂ ਵਾਲੇ ਤਾਰਾਂ ਵਾਲੇ ਤਾਰਾਂ ਖਾ ਜਾਂਦੇ ਆ ਜੀ, ਲੀਡਰਾਂ ਨੇ ਦੇਸ਼ ਖਾ ਲਿਆ, ਮੈਂ ਬਚਾ ਦੂੰਗਾ ਦੇਸ਼, ਤੁਹਾਡੇ ਪਿੰਡਾਂ ਚੋਂ ਘਰਾਂ ਚੋਂ ਸਰਕਾਰ ਚੱਲੂਗੀ। ਕਿੱਥੋਂ ਚੱਲਦੀ ਆ ਸਰਕਾਰ ਹੁਣ? ਭਗਵੰਤ ਮਾਨ ਨੂੰ ਪਤਾ ਹੀ ਨਹੀਂ ਲੱਗਿਆ ਦੋ ਭਰਾ ਮੌਤ ਦੇ ਮੂੰਹ ਚਲੇ ਗਏ ਆ ਤੇ ਭੈਣਾਂ ਸਾਡੀਆਂ ਕਿੱਡਾ ਵੱਡਾ ਸਿਦਕ ਧਾਰ ਕੇ ਕੱਲ ਪਰਸੋਂ ਦੀਆਂ ਸੜਕ ਤੇ ਬੈਠੀਆਂ ਨੇ। ਆਪਾਂ ਤੇ ਫੇਰ ਉੱਠ ਕੇ ਉਰੋਂ ਪਰਾਂ ਬਹਿ ਜਾਂਦੇ ਆ, ਤੇ ਭੈਣਾਂ ਦਾ ਸਿਦਕ ਕਿੱਡਾ ਵੱਡਾ ਬਈ। ਭੈਣਾਂ ਨੂੰ ਦਰਦ ਕਲੇਜੇ 'ਚ ਆ ਵੀ ਸਾਡੇ ਪੁੱਤ ਮਾਰੇ ਇਹਨਾਂ ਨੇ ਤੇ ਨਜਾਇਜ਼ ਮਾਰੇ ਆ ਪੁਲਿਸ ਵਾਲੇ ਨੇ, ਅਸੀਂ ਹੱਕ ਲੈ ਕੇ ਛੱਡਾਂਗੇ। ਠੀਕ ਹੈ ਨਾ? ਤੁਸੀਂ ਤਕੜੇ ਹੋ ਕੇ ਬੈਠੇ ਰਹੋ। ਆ ਸਮਾਣੇ ਨਾ ਬੱਚੇ ਮਰ ਗਏ ਗੱਡੀ 'ਚ ਆਉਂਦੇ, ਉੱਥੇ ਬੜੇ ਧਰਨੇ ਲੱਗੇ ਉਹਦਾ ਇਨਸਾਫ ਲੈਣ ਵਾਸਤੇ, ਉਹ ਡਰਾਈਵਰ ਨੂੰ ਪੁਲਿਸ ਨਾ ਫੜੇ। ਉਹ ਯਾਰ ਤੁਸੀਂ ਤੁਸੀਂ ਕਿਉਂ ਹੱਥ ਪੁਤਲੀ ਬਣ ਗਏ ਉਹਨਾਂ ਦੇ, ਹੱਥ ਠੋਕੇ ਕਿਉਂ ਬਣ ਗਏ ਇਹੋ ਜਿਹੇ ਲੀਡਰਾਂ ਦੇ? ਤੁਸੀਂ ਲੀਡਰ ਜੇ ਕ੍ਰਾਈਮ ਕਰਦਾ ਤੁਸੀਂ ਲੀਡਰ ਨੂੰ ਫੜੋ। ਤੁਸੀਂ ਧਮਕੀਆਂ ਬੜੀਆਂ ਦਿੰਦੇ ਹੋ ਜਿਹੜਾ ਸਰਕਾਰ ਦੇ ਕੋਈ ਵਿਰੁੱਧ ਬੋਲਦਾ ਉਹਨਾਂ ਲੋਕਾਂ ਨੂੰ, ਤੁਸੀਂ ਇਹਨਾਂ ਗੁੰਡਿਆਂ ਨੂੰ ਕਿਉਂ ਨਹੀਂ ਫੜਦੇ? ਤੁਹਾਡੇ ਕੋਲ ਕਾਨੂੰਨ ਆ, ਡਿਪਟੀ ਨੂੰ ਉਸੇ ਦਿਨ ਉਹ ਗੁੰਡੇ ਤੇ ਪਰਚਾ ਦੇ ਕੇ ਉਹਨੂੰ ਅੰਦਰ ਕਰਨਾ ਚਾਹੀਦਾ ਸੀ। ਆ ਸਾਡੇ ਭਰਾਵਾਂ ਨੂੰ ਭੈਣਾਂ ਨੂੰ ਏਦਾਂ ਨਾ ਰੋਲਣਾ ਪੈਂਦਾ ਸੜਕਾਂ ਤੇ। ਉਹਦਾ ਕਿੱਡਾ ਕੁ ਵੱਡਾ ਦਾਇਰਾ ਉਸ ਬੰਦੇ ਦਾ, ਉਹਨੂੰ ਕਿਉਂ ਬਚਾਉਂਦੀ ਆ ਪੁਲਿਸ ਬਈ? ਉਹਨੂੰ ਹੁਣ ਤੱਕ ਅੰਦਰ ਦੇ ਦੇਣਾ ਚਾਹੀਦਾ ਸੀਗਾ। ਯਾਰ ਲੋਕਾਂ ਦੇ ਨਾਂ ਅੰਦਰਾ ਤਪਣ, ਇਹਨਾਂ ਨੇ ਵੋਟਾਂ ਪਾਈਆਂ ਤੁਹਾਨੂੰ, ਇਹਨਾਂ ਦੀ ਵੋਟਾਂ ਨਾਲ ਤਾਂ ਸਰਕਾਰ ਆਈ ਆ ਤੁਹਾਡੀ। ਕਿੰਨੇ ਬਾਨਵੇਂ ਐਮਐਲਏ ਜਿਤਾਏ ਆ ਤੁਹਾਡੇ। ਲੋਕਾਂ ਦੀ ਥੋੜੀ ਬਹੁਤੀ ਤਾਂ ਕਦਰ ਕਰੋ। ਜਿੰਨਾ ਤੁਹਾਨੂੰ ਵੋਟਾਂ ਪਾਈਆਂ, ਲੋਕ ਵਿਚਾਰੇ ਸੜਕਾਂ 'ਚ ਰੋਲਦੇ ਫਿਰਦੇ ਆ। ਕੀ ਮਾੜਾ ਕਰ ਦਿੱਤਾ ਇਹਨਾਂ ਵੋਟਾਂ ਪਾ ਕੇ ਬਈ? ਤੁਸੀਂ ਜ਼ਮੀਨਾਂ ਖੋਹਣੀਆਂ, ਹੋਰ ਖੋਹਣੀਆਂ, ਉਹ ਸਕੀਮਾਂ ਉਲਟ ਸੁਲਟ ਪੰਜਾਬ ਤੇ ਵਸਦਾ ਰਸਦਾ ਪੰਜਾਬ, ਜਿਹਨੂੰ ਕਹਿੰਦੇ ਸੀ ਨਾ ਰੰਗਲਾ ਪੰਜਾਬ ਬਣਾਵਾਂਗੇ ਅਸੀਂ, ਵੀ ਪਹਿਲਾਂ ਰੰਗਲਾ ਪੰਜਾਬ ਨਹੀਂ ਹੈਗਾ, ਹੁਣ ਤੁਹਾਡੇ ਸਾਹਮਣੇ ਆ ਕਿਵੇਂ ਦਾ ਰੰਗਲਾ ਪੰਜਾਬ ਬਣਾਉਣ ਆ। ਆਹ ਬੈਠਾ ਰੰਗਲਾ ਪੰਜਾਬ ਸਾਰਾ, ਆਹ ਦੇਖ ਸਾਡੀਆਂ ਭੈਣਾਂ ਬੈਠੀਆਂ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਦਿਲੋਂ ਧੰਨਵਾਦ ਕਰਦੇ ਆ। ਡੱਲੇਵਾਲ ਜੀ ਦੇ ਸਾਰੇ ਜਿੰਨੇ ਮੇਰੇ ਭਰਾ ਨਾ, ਇਹਨਾਂ ਦੇ ਖੂਨ ਦੇ ਵਿੱਚ ਨਾ ਕ੍ਰਾਂਤੀ ਆ। ਇਹ ਤਾਂ ਬੈਠੇ ਇੱਥੇ, ਉਹੀ ਬੰਦਾ ਆਊਗਾ ਜਿਹਦੇ ਨੂੰ ਦਰਦ ਆ ਕੋਈ। ਦੂਜੇ ਆਪਦੇ ਘਰਾਂ 'ਚ ਬੈਠੇ ਆਰਾਮ ਨਾਲ, ਪੂਰੇ ਪਿੰਡ ਦੇ ਵੀ ਹੋਣਗੇ, ਉਹ ਵੀ ਘਰ 'ਚ ਬੈਠੇ ਆ। ਜਿਹਦੇ ਦਰਦ ਆ ਨਾ ਇੱਥੇ ਉਹੀ ਆਊਗਾ। ਅਰੇ ਇਹ ਭਾਣਾ ਹਰ ਇੱਕ ਨਾਲ ਵਾਪਰ ਸਕਦਾ, ਤੁਸੀਂ ਇਹ ਭੁੱਲ ਜਾਓ ਵੀ ਸਾਡੇ ਨਾਲ ਨਹੀਂ ਵਾਪਰਨਾ, ਇਹ ਕੱਲ ਨੂੰ ਤੁਹਾਡੇ ਨਾਲ ਵੀ ਵਾਪਰ ਸਕਦਾ। ਇਸ ਕਰਕੇ ਉਸ ਪਰਿਵਾਰ ਦਾ ਆਪਾਂ ਡਟ ਕੇ ਸਾਥ ਦਈਏ। ਜੇ ਕਿਸੇ ਨੇ ਕਿਤੇ ਜਾਣਾ ਹੈ, ਉਹ ਇੱਥੇ ਦੱਸ ਸਕਦਾ, ਮੈਂ ਆ ਨਹੀਂ ਸਕਦਾ, ਅਗਲੇ ਦਿਨ ਆਪਣੇ ਸਾਥੀ ਲੈ ਕੇ ਨਾ ਉਰੇ ਧਰਨੇ 'ਚ ਆਓ। ਪਰ ਅਸੀਂ ਕਮੇਟੀ ਨੂੰ ਬੇਨਤੀ ਕਰਦੇ ਹਾਂ, ਕੋਈ ਸੰਗਤ ਦੇ ਪੁੱਛੇ ਤੋਂ ਬਗੈਰ ਕੱਚਾ ਫੈਸਲਾ ਨਾ ਕਰ ਦਿਓ। ਉਸ ਬੰਦੇ ਉੱਤੇ ਐਸਸੀ ਐਕਟ ਲਵਾਓ, ਐਸਸੀ ਐਕਟ ਵੀ ਲਵਾਓ ਤੇ ਕਤਲ ਦਾ ਪਰਚਾ ਦਰਜ ਵੀ ਕਰਾਓ। ਇਹ ਜ਼ਰੂਰ ਦੋ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਕਤਲ ਦਾ ਪਰਚਾ ਕਰਾਏ ਬਿਨਾਂ ਤੁਸੀਂ ਉੱਠਿਓ ਨਾ ਮੇਰੇ ਭਾਈ ਕਦੇ।
ਬਹੁਤ ਹੀ ਦੁਖਦਾਈ ਘਟਨਾ ਜਿਹੜੀ ਵਾਪਰੀ ਹੈ। ਸਿਰਫ ਥੋੜੀ ਜਿਹੀ ਰਕਮ ਵਾਸਤੇ ਇੱਕ ਮਾਲਕ ਨੇ ਆਪਣੇ ਵਰਕਰ ਦੇ ਨਾਲ ਜਿਹੜਾ ਐਡਾ ਵੱਡਾ ਜ਼ੁਲਮ ਕੀਤਾ ਹੈ, ਕਿਉਂਕਿ ਮਾਲਕ ਤੇ ਵਰਕਰ ਦਾ ਇੱਕ ਪਰਿਵਾਰਕ ਰਿਸ਼ਤਾ ਹੁੰਦਾ ਹੈ ਤੇ ਉਸ ਰਿਸ਼ਤੇ ਨੂੰ ਨਾ ਸਮਝਦਿਆਂ ਹੋਇਆਂ ਉਸ ਵਰਕਰ ਤੇ ਜਦੋਂ ਕੋਈ ਕੰਮ ਕਰਦੇ ਆ, ਕੋਈ ਕਾਰੋਬਾਰ ਕਰਦੇ ਆ, ਉਹਦੇ 'ਚ ਬਹੁਤ ਵਾਧੇ ਘਾਟੇ ਹੁੰਦੇ ਨੇ। ਪੈਂਹਠ ਹਜ਼ਾਰ ਦਾ ਜੇ ਕੋਈ ਲਾਸ ਹੋ ਗਿਆ ਸੀਗਾ, ਕੋਈ ਗੁੰਮ ਹੋ ਗਈ ਸੀ ਉਹਨਾਂ ਵਰਕਰ ਸਾਹਿਬਾਨ ਤੋਂ, ਤਾਂ ਕੋਈ ਬਹੁਤ ਵੱਡੀ ਗੱਲ ਨਹੀਂ ਸੀ। ਆ ਕੇ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਕਰਨਾ, ਉਹਨਾਂ ਦੀ ਬੇਇੱਜ਼ਤੀ ਕਰਨੀ, ਉਹ ਵਿਚਾਰਿਆਂ ਨੇ ਜਿਵੇਂ ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਉਹ ਪੈਸੇ ਮੰਨ ਵੀ ਲਏ ਕਿ ਅਸੀਂ ਇਹ ਪੈਸੇ ਥੋੜ੍ਹੇ ਥੋੜ੍ਹੇ ਕਰਕੇ ਜਾਂ ਜਿਵੇਂ ਵੀ ਅਸੀਂ ਔਖੇ ਸੌਖੇ ਇਹ ਜਿਹੜੇ ਆ ਤੁਹਾਡੇ ਦੇ ਦੇਵਾਂਗੇ, ਪਰ ਇਸ ਦੇ ਬਾਵਜੂਦ ਵੀ ਉਹਨਾਂ ਨੂੰ ਇੰਨਾ ਜਲੀਲ ਕੀਤਾ ਗਿਆ ਕਿ ਉਹ ਆਪਣੀ ਬੇਇੱਜ਼ਤੀ ਨਾ ਸਹਾਰਦੇ ਹੋਏ ਉਹਨਾਂ ਨੇ ਮੌਤ ਨੂੰ ਜਿਹੜਾ ਗਲੇ ਲਗਾਇਆ। ਬਹੁਤ ਹੀ ਦੁਖਦਾਈ ਜਿਹੜੀ ਇਹ ਘਟਨਾ ਹੈ ਤੇ ਇਹਦੇ ਵਿੱਚ ਤੇ ਮੁੜ ਕੇ ਇਨਸਾਫ ਨਾ ਮਿਲਣਾ, ਪੁਲਿਸ ਨੇ, ਸਰਕਾਰ ਨੇ ਜਿਹੜਾ ਉਹਨਾਂ ਨੂੰ ਇਹ ਧਰਨੇ ਦੀ ਤਾਂ ਉਡੀਕ ਹੀ ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਭੱਜਣ ਦਾ ਜਿਹੜਾ ਲੁਕਣ ਦਾ ਜਿਹੜਾ ਮੌਕਾ ਦਿੱਤਾ। ਜਦੋਂ ਇਹ ਘਟਨਾ ਵਾਪਰੀ ਉਦੋਂ ਹੀ ਉਹਨਾਂ ਨੂੰ ਨਾਲ ਦੀ ਨਾਲ ਜਿਹੜਾ ਪੁਲਿਸ ਦਾ ਫਰਜ਼ ਬਣਦਾ ਸੀ ਵੀ ਉਹਨਾਂ ਨੂੰ ਕੈਚ ਕਰਦੇ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਕਰਦੇ ਤੇ ਅੱਜ ਸਾਨੂੰ ਇਹ ਧਰਨੇ ਦੀ ਜ਼ਰੂਰਤ ਨਾ ਪੈਂਦੀ। ਆਪਣੇ ਆਪ ਇਨਸਾਫ ਜਿਹੜੀ ਸਰਕਾਰ ਲੋਕਾਂ ਦੇ ਨਾਲ ਬਹੁਤ ਵਾਅਦੇ ਕਰਕੇ ਬਣੀ ਹੈ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਤਸੱਲੀਆਂ ਦਿੱਤੀਆਂ, ਤਰ੍ਹਾਂ ਤਰ੍ਹਾਂ ਦੀਆਂ ਗਰੰਟੀਆਂ ਦਿੱਤੀਆਂ। ਅੱਜ ਤੁਹਾਡੇ ਸਾਹਮਣੇ ਹੈ ਸਰਕਾਰ ਦਾ ਅਸਰ ਕੀ ਹੋ ਰਿਹਾ ਹੈ। ਅੱਜ ਕਿਸ ਤਰ੍ਹਾਂ ਲੋਕਾਂ ਦੇ ਨਾਲ ਜ਼ਿਆਦਤੀਆਂ, ਕਿਸ ਤਰ੍ਹਾਂ ਰੂਲ ਐਂਡ ਰੈਗੂਲੇਸ਼ਨ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ, ਕਿਵੇਂ ਕਾਨੂੰਨ ਨੇ ਜਿਹੜੇ ਉਹ ਹੱਥ ਦੇ ਵਿੱਚ ਲੈ ਜਾਂਦੇ ਆ। ਜਦੋਂ ਤੁਸੀਂ ਟੀਵੀ ਜਾਂ ਅਖਬਾਰ ਜਾਂ ਕੋਈ ਨਿਊਜ਼ ਚੈਨਲ ਦੇਖ ਲਓ ਤਾਂ ਕਿੰਨੇ ਜ਼ੁਲਮ, ਕਿੰਨੇ ਤਰ੍ਹਾਂ ਦੇ ਜ਼ੁਲਮ ਨੇ ਜਿਹੜੇ ਉਹ ਹੋ ਰਹੇ।
ਆਗੂ ਸਾਹਿਬਾਨ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ ਤੇ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਸਾਹਿਬਾਨ ਤੇ ਮੇਰੀਆਂ ਮਾਤਾਵਾਂ ਭੈਣਾਂ, ਸਾਰੇ ਜਣੇ ਇੱਕੇ ਵਾਰੀ ਕਹਿਣ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਜਿਹੜੀ ਫਤਿਹ ਆ ਨਾ, ਆਪਾਂ ਪੂਰੀ ਗੱਜ ਕੇ ਬੁਲਾਈਏ। ਕਹਿੰਦੇ ਜਿਹਦੇ ਆਵਾਜ਼ ਵਿੱਚ ਫਤਿਹ ਤੇ ਉਹਦੇ ਅੰਤ ਵਿੱਚ ਵੀ ਫਤਿਹ। ਸੋ ਦੁਬਾਰਾ ਇੱਕ ਵਾਰੀ ਕਹਿਣ ਤੇ ਸਾਰੇ ਹੀ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਇਹ ਕੋਈ ਨਵੀਂ ਗੱਲ ਨਹੀਂ ਹੈ ਕਿ ਸਰਕਾਰ ਤੇ ਪੁਲਿਸ ਦਾ ਜਿਹੜਾ ਗੁੰਡਾ ਗੱਠਜੋੜ ਆ, ਇਹ ਮਜ਼ਦੂਰਾਂ ਕਿਸਾਨਾਂ ਦੇ ਉੱਤੇ ਜਿਹੜਾ ਜ਼ੁਲਮ ਢਾਉਂਦਾ ਆ ਤੇ ਢਾਉਂਦਾ ਰਹੇਗਾ, ਤੇ ਜਿਹੜੇ ਸੰਘਰਸ਼ੀ ਯੋਧੇ, ਜਿਹੜੇ ਸਾਡੇ ਲੜਾਕੂ ਲੋਕ ਇਹਨਾਂ ਜ਼ੁਲਮਾਂ ਦਾ ਡਟ ਕੇ ਵਿਰੋਧ ਕਰਦੇ ਆਏ ਆ ਤੇ ਰਹਿੰਦੀ ਦੁਨੀਆ ਤੱਕ ਕਰਦੇ ਰਹਿਣਗੇ, ਕਦੇ ਸੰਘਰਸ਼ਾਂ ਦੇ ਉਹ ਪਿੱਛੇ ਨਹੀਂ ਹਟਣਗੇ। ਸੋ ਮਸਲਾ ਕੀ ਸੀਗਾ ਕਿ ਵੀਰ ਮਲਕੀਤ ਸਿੰਘ ਜੋ ਬਜ਼ੁਰਗ ਸਾਡੇ ਆਗੂ ਕਿਸਾਨੀ ਸੰਘਰਸ਼ਾਂ ਦੇ ਨਾਲ ਜੁੜੇ ਹੋਏ ਆ, ਉਹਨਾਂ ਦੇ ਬੇਟੇ ਦਵਿੰਦਰ ਸਿੰਘ ਜੋ ਕਿ ਪੁਲਿਸ ਦੇ ਅਧਿਕਾਰੀ ਦਾ ਟਰੱਕ ਚਲਾਉਂਦੇ ਦੱਸੇ ਜਾਂਦੇ ਸੀ, ਤੇ ਹੋਇਆ ਕਿ ਉਹ ਟਰੱਕ ਦੇ ਵਿੱਚੋਂ
ਇਹ ਆਮ ਘਰਾਂ ਦੇ ਲੋਕਾਂ ਨੂੰ, ਬੱਚਿਆਂ ਨੂੰ ਪੁਲਿਸ ਨੇ ਕੁੱਟ-ਕੁੱਟ ਕੇ ਉਹਨੂੰ ਮਰਨ ਲਈ ਮਜਬੂਰ ਕੀਤਾ ਹੈ। ਇਹਨਾਂ ਦੇ ਉੱਤੇ ਕਤਲ ਦਾ ਪਰਚਾ, ਮਜਬੂਰ ਮਰਨ ਲਈ ਮਜਬੂਰ ਹੋਣ ਦਾ ਜੋ ਵੀ ਧਾਰਾਵਾਂ ਬਣਦੀਆਂ ਨੇ ਉਹ ਕਾਰਵਾਈ ਕਰੇ ਪੰਜਾਬ ਪੁਲਿਸ। ਇਹ ਮਤ ਸੋਚੇ ਵੀ ਇਹ ਲੋਕ ਗਰੀਬ ਲੋਕ ਨੇ, ਢਿੱਲੇ ਪੈ ਜਾਣਗੇ। ਇਹ ਜਿੰਨਾ ਵੀ ਧਰਨਾ ਲੰਬਾ ਚੱਲੂਗਾ ਓਨੀ ਸੰਗਤ ਇੱਥੇ ਵੱਧਦੀ ਜਾਊਗੀ। ਇਹ ਅੱਜ ਤਾਂ ਇੱਕ ਰੋਡ ਰੋਕਿਆ ਹੈ, ਕੱਲ ਨੂੰ ਇਹ ਨਹੀਂ ਪਤਾ ਸਾਰੇ ਪਾਸੇ ਰੁਕ ਜਾਣਾ। ਜਿਹੜੀ ਇੱਥੇ ਪੰਜਾਬ ਸਰਕਾਰ ਹੈ ਨਾ, ਭਾਵੇਂ ਇੱਥੋਂ ਦਾ ਐਮਐਲਏ ਹੈ, ਇਹ ਸਾਰੇ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ ਵੀਰੋ। ਜਿੱਦੇ ਦੇ ਇਹ ਸੱਤਰ ਸਾਲ ਦਾ ਕਹਿੰਦੇ ਅਸੀਂ ਰਿਕਾਰਡ ਤੋੜਾਂਗੇ, ਸੱਤਰ ਸਾਲ ਦਾ ਇਹ ਰਿਕਾਰਡ ਟੁੱਟਿਆ। ਤੁਸੀਂ ਰੋਜ਼ ਅਖਬਾਰਾਂ ਪੜ੍ਹਦੇ ਹੋ, ਟੀਵੀ ਦੇਖਦੇ ਹੋ, ਹਰ ਛੋਟੇ ਤੋਂ ਛੋਟਾ ਜਿਹੜਾ ਇਨਸਾਫ ਹੈ ਨਾ, ਉਹ ਵੀ ਧਰਨੇ ਦੇ ਕੇ ਲੈਣਾ ਪੈਂਦਾ ਹੈ। ਇਹ ਹੈ ਸੱਤਰ ਸਾਲ ਦਾ ਹਿਸਾਬ। ਵੀਰੋ, ਤਕੜੇ ਹੋ ਕੇ ਰਹਿਣਾ ਪਊਗਾ, ਆਪਸੀ ਭਾਈਚਾਰਾ ਕਾਇਮ ਰੱਖਦੇ ਹੋਏ ਇਸ ਜਿਹੜਾ ਅੰਦੋਲਨ ਆਪਣਾ ਚੱਲ ਰਿਹਾ ਹੈ, ਇਹਨੂੰ ਓਨਾ ਚਿਰ ਜਾਰੀ ਰੱਖਿਓ ਜਿੰਨਾ ਚਿਰ ਉਹਨਾਂ ਤੇ ਦੋਸ਼ੀਆਂ ਤੇ ਪਰਚਾ ਦਰਜ ਕਰਕੇ ਉਹ ਅੰਦਰ ਨਹੀਂ ਜਾਂਦੇ, ਓਨਾ ਚਿਰ ਇਹ ਧਰਨਾ ਜਾਰੀ ਰੱਖਣਾ ਪਊਗਾ। ਕਿਤੇ ਇਹ ਨਾ ਹੋਵੇ ਵੀ ਪ੍ਰਸ਼ਾਸਨ ਪਿੱਛੇ ਜਿਵੇਂ ਬਾਈ ਦੱਸ ਗਈ ਹੈ, ਮਿੱਠੀਆਂ ਗੋਲੀਆਂ ਦੇ ਕੇ ਸੰਸਕਾਰ ਕਰਾ ਦੇ, ਬਾਅਦ ਦੇ ਵਿੱਚ ਆਪਣੇ ਹੱਥ ਪੱਲੇ ਕੁਛ ਨਹੀਂ ਪੈਣਾ। ਸੋ ਮੇਰੀ ਇਹੀ ਬੇਨਤੀ ਹੈ, ਤਕੜੇ ਹੋ ਕੇ ਡਟ ਕੇ ਇਹ ਗੂੰਗੀ ਬੋਲੀ ਸਰਕਾਰ ਦੇ ਖਿਲਾਫ ਲੜਨਾ ਆਪਾਂ ਨੇ। ਇਹ ਸਰਕਾਰ ਦੇ ਖਿਲਾਫ ਜ਼ੋਰਦਾਰ ਕੁਛ ਨਾਅਰੇ ਮਾਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਡੀਐਸਪੀ Patran ਮੁਰਦਾਬਾਦ, ਮੁਰਦਾਬਾਦ, ਡੀਐਸਪੀ Patran ਮੁਰਦਾਬਾਦ, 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 ਡੀਐਸਪੀ Patran ਮੁਰਦਾਬਾਦ, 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 ਗੂੰਗੀ ਬੋਲੀ ਪੁਲਿਸ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ।